ਰਾਏ ਕੋਟ ਦੀ ਧਰਤੀ ਤੇ ਪਹੁੰਚੇ ਨੇ ਨਾ, ਇੱਥੋਂ ਦਾ ਰਾਏ ਕੱਲਾ, ਉਹਨੇ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਦੁੱਖ ਵੰਡਾਉਣਾ ਚਾਹਿਆ। ਕਹਿਣ ਲੱਗਿਆ, ਸਤਿਗੁਰੂ ਤੁਹਾਡੇ ਚਾਰੇ ਦੇ ਚਾਰ ਪੁੱਤ ਸ਼ਹੀਦ ਹੋ ਗਏ ਨੇ, ਇੱਕ ਨਹੀਂ ਦੋ ਨਹੀਂ, ਪੁੱਤਰਾਂ ਦਾ ਵਿਛੋੜਾ ਬੜਾ ਵੱਡਾ, ਪਰ ਸਤਿਗੁਰੂ ਤੁਹਾਨੂੰ ਕਿਵੇਂ ਸਬਰ ਸੰਤੋਖ ਹੈ, ਕਿਵੇਂ ਸਹਿਣ ਕੀਤਾ, ਕੋਈ ਤੁਹਾਨੂੰ ਫਰਕ ਨਹੀਂ? ਤਾਂ ਉਸ ਵੇਲੇ ਸਾਧ ਸੰਗਤ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਰਾਏ ਕੱਲੇ ਨੂੰ ਕਿਹਾ, ਕਹਿੰਦੇ ਇਸ ਤਰ੍ਹਾਂ ਕਰੋ ਵੀ ਆਹ ਧਰਤੀ ਤੇ ਜ਼ਮੀਨ ਤੇ ਲਕੀਰਾਂ ਮਾਰੋ। ਉਹਨਾਂ ਨੇ ਨਾ ਜੀ ਚਾਰ ਐ ਲਕੀਰ ਮਾਰੀ, ਇੱਕ ਹੋਰ, ਦੋ, ਤਿੰਨ, ਚਾਰ ਲਕੀਰਾਂ ਮਾਰਤੀਆਂ ਰਾਏ ਕੱਲੇ ਨੇ। ਜਦੋਂ ਚਾਰ ਲਕੀਰਾਂ ਮਾਰੀਆਂ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਰਾਏ ਕੱਲੇ, ਇਹ ਲਕੀਰਾਂ ਮਾਰਦੇ ਸਮੇਂ ਤੈਨੂੰ ਕੋਈ ਫਰਕ ਪਿਆ ਹੈ? ਸੁਣੋ ਧਿਆਨ ਨਾਲ। ਕਹਿੰਦੇ ਨਾ ਮਹਾਰਾਜ, ਮੈਨੂੰ ਕੋਈ ਫਰਕ ਨਹੀਂ। ਕਹਿੰਦੇ ਹੁਣ ਇਹਨੂੰ ਢਾਹ ਦੇ। ਉਹਨੇ ਢਾਹ ਤਾ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹੁਣ ਤੇਰੀ ਅਵਸਥਾ 'ਚ ਕੋਈ ਫਰਕ ਪਿਆ ਹੈ? ਕਹਿੰਦਾ ਨਾ ਸਤਿਗੁਰੂ। ਮਹਾਰਾਜ ਕਹਿੰਦੇ ਬਿਲਕੁਲ ਇਸੇ ਤਰ੍ਹਾਂ ਸਾਡੇ ਚਾਰ ਸਾਹਿਬਜ਼ਾਦੇ ਜਦੋਂ ਸਾਡੀ ਗੋਦ 'ਚ ਆਏ ਸੀ, ਭਾਵ ਸਾਡੇ ਘਰ ਉਹਨਾਂ ਅਵਤਾਰ ਲਿਆ, ਤਾਂ ਵੀ ਸਾਡੀ ਅਵਸਥਾ 'ਚ ਕੋਈ ਫਰਕ ਨਹੀਂ ਸੀ। ਤੇ ਜੇ ਇਹ ਸੰਸਾਰ ਤੋਂ ਅੱਜ ਉਹ ਚਲੇ ਗਏ, ਅਕਾਲ ਪੁਰਖ ਨੇ ਸਾਨੂੰ ਬਖਸ਼ਿਸ਼ ਕੀਤੇ ਸੀ ਤੇ ਉਹ ਸਾਡੇ ਕੋਲੋਂ ਲੈ ਗਏ ਨੇ, ਧਰਮ ਦੇ ਲੇਖੇ ਲੱਗ ਗਏ ਨੇ, ਤੇ ਤਾਂ ਵੀ ਅੱਜ ਸਾਡੀ ਅਵਸਥਾ 'ਚ ਕੋਈ ਫਰਕ ਨਹੀਂ ਪਿਆ। ਆਖੋ ਸਤਨਾਮ। ਇਹ ਕਲਗੀਆਂ ਵਾਲੇ ਦਾ ਹੀ ਜਿਗਰਾ ਹੈ। ਸਾਧ ਸੰਗਤ ਜੀ ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵਰਗਾ ਕੋਈ ਨਹੀਂ ਹੋ ਸਕਦਾ। ਦੁਨੀਆ ਤੇ ਬੜੇ ਤਰ੍ਹਾਂ ਦੇ ਔਲੀਏ ਅਵਤਾਰ ਗੁਰੂ ਆਏ ਨੇ, ਵਿਛੋੜੇ ਪੈਂਦੇ ਨੇ, ਪਰ ਵਿਛੋੜੇ ਦਾ ਦੁੱਖ ਕੋਈ ਸਹਿਣ ਨਹੀਂ ਕਰ ਸਕਿਆ। ਪਰ ਧੰਨ ਕਲਗੀਆਂ ਵਾਲੇ ਜਿਨ੍ਹਾਂ ਨੇ ਕਹਿ ਦਿੱਤਾ, ਮੈਂ ਉਜੜਾਂ ਮੇਰਾ ਪੰਥ ਵਸੇ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਕਹਿੰਦੇ ਸਾਡੇ ਮਨ ਵਿੱਚ ਚਾਅ, ਇਹ ਚਾਰੇ ਦੇ ਚਾਰੇ ਪੰਥ ਦੇ ਲੇਖੇ ਲੱਗ ਗਏ ਨੇ, ਸਾਨੂੰ ਕੋਈ ਸ਼ਿਕਵਾ ਨਹੀਂ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਕਹਿੰਦੇ ਕਿਹੜੀ ਗੱਲ ਦਾ ਰੋਸ ਕਰੀਏ, ਜਿਹਦੀ ਵਸਤੂ ਸੀ ਉਹ ਲੈ ਗਿਆ ਹੈ।